ਕੀ ਨੋਈ ਬਾਹਰ ਜੀ ਸੁਖਵੀਰ ਸਿੰਘ ਜੀ ਕੀ ਅੱਜ ਜਿਹੜਾ ਮੈਂ ਗੁਰਦੁਆਰੇ ਚ ਕੀ ਘਟਨਾ ਘਟਨਾ ਹੀ ਹੋਈ ਆ ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੋਰਤਾ ਬਿਆਦਵੀ ਦੇ ਚੱਕਰ ਚ ਤਾਂ ਨਹੀਂ ਕਿ ਆਇਆ ਉਹ ਵੈਸੇ ਹੀ ਅਸੀਂ ਗਾਂਹ ਚੋਰੀ ਦੇ ਚੋਰੀ ਦੇ ਚੱਕਰ ਚ ਸੀਗਾ ਜੀ ਟੈਕਨੀਕਲ ਹਾਲ ਦਾ ਬੱਚਾ ਸੀਗਾ ਛੋਟਾ ਹੀ ਸੀ ਬੱਚਾ ਜੀ ਅੱਛਾ ਉਹਨੂੰ ਸਾਰਾ ਸਮਝਾਤਾ ਵੀ ਗਾਂਹ ਬਾਤੀ ਇੱਥੇ ਕੋਈ ਅਣਸਕਾ ਵੀ ਘਟਨਾ ਨਾ ਹੋਵੇ ਅਸੀਂ ਉਹਦੇ ਘਰ ਦੇ ਨਾਲ ਬੁਲਾ ਕੇ ਪੂਰੇ ਘਰ ਦੇ ਨਾਲ ਹੁਣ ਬੁਲਾਇਆ ਬੁਲਾ ਕੇ ਸਾਰੀ ਗੱਲ ਕਰਾਂਗੇ ਬੋਲੋ ਕਿਸ ਤਰ੍ਹਾਂ ਪਤਾ ਲੱਗਿਆ ਜੀ ਚੋਰੀ ਦੀ ਘਟਨਾ ਨਾਲ ਆਇਆ ਮੈਨੂੰ ਗ੍ਰਾਂਥੀ ਸਾਹਿਬ ਦਾ ਫੋਨ ਗਿਆ ਸੀ ਜਿਹੜਾ ਉਹ ਬੱਚਾ ਨੂੰ ਕਿੱਥੇ ਆ ਬੱਚਾ ਹੁਣ ਇੱਥੇ ਪੁਲਿਸ ਵਾਲਿਆਂ ਕੋਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਅੱਜ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ ਕੀ ਘਟਨਾ ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗਲਾਬਾ ਦੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਬਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ ਤੇ ਚਲੋ ਜੇਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਜੇ ਸ਼ਰਨ ਆਵੈ ਤੇ ਸਕੰਠ ਲਾਵੈ ਔਰ ਬਿਰਦ ਸੁਆਮੀ ਸੰਧਾ ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨੂੰ ਹੱਕ ਨਾਲ ਲਾਉਂਦੇ ਨੇ ਤੇ ਵੱਡਾ ਪੰਨਾ ਹੈ ਜਥੇਵੰਦੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਗੁਰਦੁਆਰਾ ਦੀ ਕਮੇਟੀ ਆ ਉਹਨੇ ਤਾਂ ਕੀ ਕਾਰਵਾਈ ਕੀਤੀ ਉਹਦੇ ਤੇ ਉਹਦੇ ਤੇ ਅਸੀਂ ਇਕੱਠੇ ਹੋ ਕੇ ਕਮੇਟੀ ਤੇ ਜੋ ਸ਼ਰੀਕ ਹਾਲ ਤੱਕ ਸਾਨੂੰ ਲਿਖਤੀ ਪਾਵਾਂਗੇ ਪ੍ਰਬੰਧਕ ਕਮੇਟੀ ਅਮਰਤਾਰੀ ਹੋਵੇ ਤੇ ਯੋਗ ਹੋਵੇ ਤੇ ਗ੍ਰਾਂਤੀ ਸੰਯੋਗ ਹੋਵੇ ਤੇ ਜਿਹੜੀਆਂ ਬਿਆਦਮੀਆਂ ਤੇ ਨਰਾਦਰੀਆਂ ਇਹ ਸਤਗੁਰਾਂ ਦੀਆਂ ਬਾਤ ਤੋਂ ਹਟਾਈਆਂ ਜਾ ਸਕਣਾ ਇਤਨਾ ਛੋਟਾ ਜਿਹਾ ਬੱਚਾ 12 ਸਾਲ ਦਾ ਉਹ ਜਿਹੜਾ ਸਾਨੂੰ ਤਾਂ ਐ ਲੱਗ ਰਿਹਾ ਜਿਵੇਂ ਛੋਟਾ ਜਿਹਾ ਕੋਈ ਛੋਟੀ ਮੂੜੀ ਚੋਰੀ ਦੇ ਰਾਦੇ ਨਾਲ ਆਇਆ ਸੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਉਦੇ ਆਣੋ ਵਿੱਚ ਸੁਣਨ ਨੂੰ ਇਹ ਵੀ ਆ ਰਿਹਾ ਵੀ ਕਿ ਬੇਅਦਬੀ ਕਰਨ ਦੀ ਨਹੀਂ ਨਹੀਂ ਕੋਈ ਬੇਅਦਬੀ ਵਾਲਾ ਕੋਈ ਗੱਲ ਨਹੀਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਉਹ ਹੁਣ ਤੁਸੀਂ ਕਰਕੇ ਕਾਨੂੰਨ ਦੇ ਸਰਕਾਰ ਵੀ ਕਰਾਂਗੇ ਯੋ ਕਿ ਬਾਹਰ ਜੀ ਸੁਖਵੀਰ ਸਿੰਘ ਜੀ ਕੀ ਅੱਜ ਜਿਹੜਾ ਮੈਂ ਗੁਰਦੁਆਰੇ ਚ ਕੀ ਘਟਨਾ ਘਟਨਾ ਹੀ ਹੋਈ ਆ ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੋਰਤਾ ਬਿਆਦਵੀ ਦੇ ਚੱਕਰ ਚ ਤਾਂ ਨਹੀਂ ਕਿ ਆਇਆ ਉਹ ਵੈਸੇ ਹੀ ਅਸੀਂ ਗਾਂਹ ਚੋਰੀ ਦੇ ਚੋਰੀ ਦੇ ਚੱਕਰ ਚ ਸੀਗਾ ਇਹ ਟੈਕਨੀਕਲ ਹਾਲ ਦਾ ਬੱਚਾ ਸੀਗਾ ਛੋਟਾ ਹੀ ਸੀ ਬੱਚਾ ਜੀ ਅੱਛਾ ਉਹਨੂੰ ਸਾਰਾ ਸਮਝਾਤਾ ਵੀ ਗਾਂਹ ਬਾਤੀ ਇੱਥੇ ਕੋਈ ਅਣਸਕਾ ਵੀ ਘਟਨਾ ਨਾ ਹੋਵੇ ਅਸੀਂ ਉਹਦੇ ਘਰ ਦੇ ਨਾਲ ਬੁਲਾ ਕੇ ਪੂਰੇ ਘਰ ਦੇ ਨਾਲ ਹੁਣ ਬੁਲਾਇਆ ਬੁਲਾ ਕੇ ਸਾਰੀ ਗੱਲ ਕਰਾਂਗੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਚੋਰੀ ਦੀ ਘਟਨਾ ਨਾਲ ਆਇਆ ਮੈਨੂੰ ਗ੍ਰੰਥੀ ਸਾਹਿਬ ਦਾ ਫੋਨ ਗਿਆ ਸੀ ਕਿ ਹੁਣ ਉਹ ਬੱਚੇ ਨੂੰ ਕਿੱਥੇ ਆ ਬੱਚਾ ਹੁਣ ਇੱਥੇ ਪੁਲਿਸ ਵਾਲਿਆਂ ਕੋਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸਪਾਈ ਸੁਖਵਿੰਦਰ ਸਿੰਘ ਭਗਵਾਨਪੁਰ ਵਿਦਿਆਰਥੀ ਦਮਦਮੀ ਟਕਸਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ ਕੀ ਘਟਨਾ ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗਲਾਬਾ ਦੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਬਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ ਤੇ ਚਲੋ ਜੇਦੋਂ ਸਤਗੁਰੂ ਸੱਜੇ ਪਾਤਸ਼ਾਹ ਜੀ ਦੇ ਬਚਨ ਨੇ ਜੇ ਸ਼ਰਨ ਆਵੈ ਤੇ ਸਕੰਠ ਲਾਵੈ ਔਰ ਬਿਰਦ ਸੁਆਮੀ ਸੰਧਾ ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਤੇ ਸਤਗੁਰੂ ਸੱਜੇ ਪਾਤਸ਼ਾਹ ਜੀ ਉਹਨੂੰ ਹੱਥ ਨਾਲ ਲਾਉਂਦੇ ਨੇ ਤੇ ਵੱਡਾ ਪੰਨਾ ਹੈ ਜਥੇਵੰਦੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਗੁਰਦੁਆਰਾ ਦੀ ਕਮੇਟੀ ਆ ਉਹਨੇ ਤੇ ਕੀ ਕਰੂਗੀ ਉਹਦੇ ਤੇ ਉਹਦੇ ਤੇ ਅਸੀਂ ਇਕੱਠੇ ਹੋ ਕੇ ਕਮੇਟੀ ਤੇ ਜੋ ਸ਼ਰੀਰਕਾਲ ਤੱਕ ਸਾਨੂੰ ਲਿਖਤੀ ਪਾਵਾਂਗੇ ਪ੍ਰਬੰਧਕ ਕਮੇਟੀ ਅਮਰਤਾਰੀ ਹੋਵੇ ਤੇ ਯੋਗ ਹੋਵੇ ਤੇ ਗ੍ਰੰਤੀ ਸੰਯੋਗ ਹੋਵੇ ਤੇ ਜਿਹੜੀਆਂ ਬੇਅਦਮੀਆਂ ਤੇ ਨਰਾਦਰੀਆਂ ਇਹ ਸਤਗੁਰਾਂ ਦੀਆਂ ਬਾਤ ਤੋਂ ਹਟਾਈਆਂ ਜਾ ਸਕਣਾ ਇਤਨਾ ਛੋਟਾ ਜਿਹਾ ਬੱਚਾ 12 ਸਾਲ ਦਾ ਉਹ ਜਿਹੜਾ ਸਾਨੂੰ ਤਾਂ ਐ ਲੱਗ ਰਿਹਾ ਜਿਵੇਂ ਛੋਟਾ ਜਿਹਾ ਕੋਈ ਛੋਟੀ ਮੋਡੀ ਚੋਰੀ ਦੇ ਰੱਦੇ ਨਾਲ ਆਇਆ ਸੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦੇ ਅੰਦਰ ਸੁਣਨ ਨੂੰ ਇਹ ਵੀ ਆ ਰਿਹਾ ਵੀ ਕਿ ਬੇਅਦਵੀ ਕਰਨ ਦੀ ਨਹੀਂ ਨਹੀਂ ਕੋਈ ਬੇਅਦਵੀ ਵਾਲਾ ਕੋਈ ਨਹੀਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਉਹ ਹੁਣ ਤੁਸੀਂ ਕਰਕੇ ਕਾਨੂੰਨ ਦੇ ਸਰਕਾਰ ਵੀ ਕਰਦਾ ਹੈ